ਕੀ ਉਮੀਦਾਂ ਨੇ? ਤੀਸਰਾ ਸਾਲ ਹੈ C Y S S ਦਾ, ਪਹਿਲੀ ਵਾਰ ਪ੍ਰੈਜ਼ੀਡੈਂਟ ਬਣਿਆ, ਦੂਸਰੀ ਵਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਤੀਸਰੀ ਵਾਰੀ ਹੁਣ।
ਕਿ ਜਿਹੜਾ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰੇ ਔਰ ਪ੍ਰਿੰਸ ਦੇ ਹੱਕ ਦੇ ਵਿੱਚ ਪੂਰੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਮੋਹਰ ਲਾਣਗੇ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੈ ਕੇ ਜਾਣਗੇ ਔਰ ਪ੍ਰਿੰਸ ਇਸ ਵਾਰ ਸਟੂਡੈਂਟ ਕੌਂਸਲ ਦੇ ਵਿੱਚ ਪ੍ਰਧਾਨਗੀ ਦੀ ਪੋਸਟ ਦੇ ਉੱਤੇ ਬੈਠੇਗਾ।
ਪੋਲੀਟੀਕਲ ਪਾਰਟੀਆਂ ਤਾਂ ਜਿਹੜੀਆਂ ਸਮਰਥਨ ਕਰਦੀਆਂ ਪਤਾ, ਪਰ ਅਥਾਰਟੀ ਕਿਵੇਂ ਸਮਰਥਨ?
ਔਰ ਕੱਲ ਇੱਕ ਇੱਕ ਸਟੂਡੈਂਟ ਨੂੰ ਪੰਜ ਪੰਜ ਵਾਰੀ ਕਾਲ ਆਈ ਹੈ। ਸਾਡੇ ਯੂਨੀਵਰਸਿਟੀ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਉਹਨਾਂ ਦੀਆਂ ਰਿਕਾਰਡਿੰਗਾਂ ਵਾਇਰਲ ਹੁੰਦੀਆਂ ਪਈਆਂ ਨੇ, ਕਿਵੇਂ ਉਹਨਾਂ ਨੂੰ ਮੈਨੀਪੂਲੇਟ ਕਰਦੇ ਪਏ ਨੇ। ਪਰ ਜਦੋਂ ਵਿਦਿਆਰਥੀ ਆਪਣਾ ਮਨ ਬਣਾ ਚੁੱਕੇ ਨੇ ਕਿ ਵਿਦਿਆਰਥੀ ਵਿਦਿਆਰਥੀਆਂ ਦਾ ਲੀਡਰ ਚੁਣਨਾ ਚਾਹੁੰਦੇ ਨੇ, ਨਾ ਕਿ ਯੂਨੀਵਰਸਿਟੀ ਅਥਾਰਟੀ ਦਾ ਕੋਈ ਪਿੱਠੂ।
ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨ ਨੇ ਅੱਜ VOTING ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ, ਰਿਜ਼ਲਟ ਕੁਝ ਸਮੇਂ ਦੇ ਵਿੱਚ ਡਿਕਲੇਅਰ ਹੋ ਜਾਣਗੇ। ਹਰ ਇੱਕ ਪਾਰਟੀ ਨੇ ਆਪਣਾ ਪੂਰਾ ਦਮਖਮ ਲਾਇਆ ਸੀ। ਖੈਰ, ਹੁਣ ਦੇਖਣਾ ਹੋਏਗਾ ਕਿ ਵਿਦਿਆਰਥੀਆਂ ਨੇ ਕਿਸ ਦੇ ਸਿਰ ਦੇ ਉੱਤੇ ਜਿਹੜਾ ਹੈ ਫੁੱਲ ਚੜਾਏ ਨੇ। C Y S S ਦੇ ਕੁਝ ਮੈਂਬਰ ਸਾਡੇ ਨਾਲ ਨੇ, ਨਵਲ ਸਾਡੇ ਨਾਲ ਨੇ। ਨਵਲ, ਕੀ ਉਮੀਦਾਂ ਨੇ? ਤੀਸਰਾ ਸਾਲ ਹੈ C Y S S ਦਾ, ਪਹਿਲੀ ਵਾਰ ਪ੍ਰੈਜ਼ੀਡੈਂਟ ਬਣਿਆ, ਦੂਸਰੀ ਵਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਤੀਸਰੀ ਵਾਰੀ ਹੁਣ।
ਚਲੋ ਮੈਮ, ਪਹਿਲੀ ਵਾਰੀ ਅਸੀਂ ਜਿੱਤੇ ਸੀਗੇ, ਇੱਕ ਮਹੀਨਾ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਅਸੀਂ ਆਏ ਸੀਗੇ, ਸਟੂਡੈਂਟ ਸਾਡੇ ਹੱਕ 'ਚ ਖੜ੍ਹੇ। ਦੂਸਰੀ ਵਾਰੀ ਵੀ ਕੋਈ ਐਡਾ ਨਹੀਂ ਸੀ ਆ ਕੇ ਯੂਨੀਵਰਸਿਟੀ 'ਚੋਂ ਗਾਇਬ ਹੀ ਹੋ ਗਏ ਸੀਗੇ, ਦੂਸਰੇ ਨੰਬਰ 'ਤੇ ਰਹੇ ਸੀ। ਪਰ ਇਸ ਵਾਰ ਸਿੱਧੀ ਲੜਾਈ ਯੂਨੀਵਰਸਿਟੀ ਅਥਾਰਟੀ ਦੇ ਨਾਲ, ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਨਾਲ ਸੀ। ਇੱਕ ਪਾਸੇ ਏ ਬੀ ਵੀ ਪੀ ਅਤੇ ਐਨ ਐਸ ਯੂ ਦੇ ਹੱਕ ਦੇ ਵਿੱਚ ਪੂਰੀ ਯੂਨੀਵਰਸਿਟੀ ਅਥਾਰਟੀ 'ਚ ਲੱਗੀ ਹੋਈ ਸੀ। ਕੱਲ੍ਹ ਸਾਰੇ ਸਟੂਡੈਂਟਾਂ ਨੂੰ ਕਾਲ ਆ ਰਹੀ ਸੀਗੀ, ਪਰ ਯੂਨੀਵਰਸਿਟੀ ਦੇ ਸਟੂਡੈਂਟ ਆਪਣਾ ਮਨ ਬਣਾ ਚੁੱਕੇ ਸੀਗੇ, ਉਹ ਆਪਣਾ ਐਕਚੁਅਲ ਆਪਣਾ ਲੀਡਰ ਚੁਣਨਾ ਚਾਹੁੰਦੇ ਨੇ ਕਿ ਜਿਹੜਾ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰੇ ਔਰ ਪ੍ਰਿੰਸ ਦੇ ਹੱਕ ਦੇ ਵਿੱਚ ਪੂਰੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਮੋਹਰ ਲਾਣਗੇ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੈ ਕੇ ਜਾਣਗੇ ਔਰ ਪ੍ਰਿੰਸ ਇਸ ਵਾਰ ਸਟੂਡੈਂਟ ਕੌਂਸਲ ਦੇ ਵਿੱਚ ਪ੍ਰਧਾਨਗੀ ਦੀ ਪੋਸਟ ਦੇ ਉੱਤੇ ਬੈਠੇਗਾ।
ਅੱਛਾ ਨਵਲ, ਤੁਸੀਂ ਇਲਜ਼ਾਮ ਲਗਾ ਰਹੇ ਹੋ ਬੜਾ ਵੱਡਾ ਅਥਾਰਟੀ ਦੇ ਉੱਤੇ ਕਿ ਅਥਾਰਟੀ ਹੀ ਏ ਬੀ ਵੀ ਪੀ ਤੇ ਐਨ ਐਸ ਯੂ ਆਈ ਦੇ ਸਮਰਥਨ ਦੇ ਵਿੱਚ ਸੀ। ਕਿਵੇਂ ਸਮਰਥਨ ਦੇ ਵਿੱਚ ਸੀ? ਪੋਲੀਟੀਕਲ ਪਾਰਟੀਆਂ ਤਾਂ ਜਿਹੜੀਆਂ ਸਮਰਥਨ ਕਰਦੀਆਂ ਪਤਾ, ਪਰ ਅਥਾਰਟੀ ਕਿਵੇਂ ਸਮਰਥਨ ਕਰਦੀ?
ਪੋਲੀਟੀਕਲ ਪਾਰਟੀ ਤਾਂ ਅਸੀਂ ਆਪਦੇ ਮੂੰਹੋਂ ਮੰਨਦੇ ਹਾਂ ਵੀ C Y S S Aam Aadmi party ਦਾ ਸਟੂਡੈਂਟ ਵਿੰਗ ਹੈ, ਪਰ ਯੂਨੀਵਰਸਿਟੀ ਅਥਾਰਟੀ ਹੁਣ ਏ ਬੀ ਵੀ ਪੀ ਦੀ ਕੈਂਡੀਡੇਟ ਹੈ, ਉਹਦੇ ਫਾਦਰ ਸਾਹਿਬ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਨੇ, ਮਦਰ ਉਹਦੇ ਸੈਨੇਟਰ ਨੇ, ਔਰ ਯੂਨੀਵਰਸਿਟੀ ਦੇ ਕਿਹੜੇ ਪ੍ਰੋਫੈਸਰ ਨੂੰ ਕਾਲ ਨਹੀਂ ਗਈ ਹੈਗੀ, ਕਿਹੜੇ ਗਾਈਡ ਨੇ ਆਪਦੇ ਰਿਸਰਚ ਸਕਾਲਰਾਂ ਨੂੰ ਨਹੀਂ ਕਿਹਾ ਹੈਗਾ। ਔਰ ਕੱਲ੍ਹ ਇੱਕ ਇੱਕ ਸਟੂਡੈਂਟ ਨੂੰ ਪੰਜ ਪੰਜ ਵਾਰੀ ਕਾਲ ਆਈ ਹੈ, ਰਿਕਾਰਡਿੰਗਾਂ ਉਹਨਾਂ ਦੀਆਂ ਔਨਲਾਈਨ ਆਈਆਂ ਪਈਆਂ ਨੇ, ਹਰੇਕ ਸਾਡੇ ਯੂਨੀਵਰਸਿਟੀ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਉਹਨਾਂ ਦੀਆਂ ਰਿਕਾਰਡਿੰਗਾਂ ਵਾਇਰਲ ਹੁੰਦੀਆਂ ਪਈਆਂ ਨੇ, ਕਿਵੇਂ ਉਹਨਾਂ ਨੂੰ ਮੈਨੀਪੂਲੇਟ ਕਰਦੇ ਪਏ ਨੇ। ਪਰ ਜਦੋਂ ਵਿਦਿਆਰਥੀ ਆਪਣਾ ਮਨ ਬਣਾ ਚੁੱਕੇ ਨੇ ਕਿ ਵਿਦਿਆਰਥੀ ਵਿਦਿਆਰਥੀਆਂ ਦਾ ਲੀਡਰ ਚੁਣਨਾ ਚਾਹੁੰਦੇ ਨੇ, ਨਾ ਕਿ ਯੂਨੀਵਰਸਿਟੀ ਅਥਾਰਟੀ ਦਾ ਕੋਈ ਪਿੱਠੂ, ਤਾਂ ਪ੍ਰਿੰਸ ਇਸ ਵਾਰ ਜਿੱਤ ਕੇ ਆਏਗਾ ਜੀ।
ਨਵਲ, ਇੱਕ ਵਾਰ ਭੁੱਲ ਜਾਓ ਤੁਸੀਂ C Y S S ਨੂੰ ਬਿਲੋਂਗ ਕਰਦੇ ਹੋ, ਤੁਸੀਂ ਬੜੇ ਲੰਮੇ ਸਮੇਂ ਤੋਂ ਯੂਨੀਵਰਸਿਟੀ ਦੀ ਪੋਲੀਟਿਕਸ ਦੇ ਵਿੱਚ ਹੋ, ਐਕਟਿਵ ਹੋ। ਇਹ ਅਕਸਰ ਹੀ ਇਲਜ਼ਾਮ ਲੱਗਦੇ ਨੇ ਕਿਸੇ ਨਾ ਕਿਸੇ ਦੇ ਉੱਤੇ ਕਿ ਸਟੂਡੈਂਟਸ ਦੇ ਪੇਰੈਂਟਸ ਨੂੰ ਫੋਨ ਜਾ ਰਿਹਾ, ਸਟੂਡੈਂਟਸ ਨੂੰ ਅੱਗੇ ਬਲੈਕਮੇਲ, ਇਮੋਸ਼ਨਲੀ ਪੇਰੈਂਟਸ ਬਲੈਕਮੇਲ ਕਰ ਰਹੇ ਆ ਕਿ ਹਾਂ, ਨਹੀਂ ਤਾਂ ਵਾਪਿਸ ਘਰ ਆ ਜਾਓ, ਜੇ ਇਸ ਪਾਰਟੀ ਨੂੰ ਸਪੋਰਟ ਕਰਨੀ ਹੈ ਤਾਂ ਕਰੋ, ਨਹੀਂ ਤਾਂ ਵਾਪਿਸ ਘਰ ਆ ਜਾਓ। ਇਹ ਅਕਸਰ ਹੀ ਸੁਣਨ ਨੂੰ ਮਿਲਦਾ, ਪਰ ਅਥਾਰਟੀ ਦੇ ਵੱਲੋਂ ਵੀ ਫੋਨ ਜਾ ਰਹੇ।
ਬਿਲਕੁਲ ਮੈਮ, ਚਲੋ ਬੀਇੰਗ ਅ ਸਟੂਡੈਂਟ ਲੀਡਰ ਭੁੱਲ ਤਾਂ ਨਹੀਂ ਸਕਦੇ ਵੈਸੇ ਅਸੀਂ C Y S S ਦੇ ਹਾਂ, ਪਰ ਬੀਇੰਗ ਏ ਸਟੂਡੈਂਟ ਲੀਡਰ ਅਸੀਂ ਚਾਹੁੰਦੇ ਕਿ ਸਟੂਡੈਂਟ ਐਕਟਿਵਿਜ਼ਮ ਹੋਣਾ ਚਾਹੀਦਾ। ਪਿੱਛੇ ਜਿਹਾ ਜਿਸ ਦੇ ਨੋਮੀਨੇਸ਼ਨ ਭਰਨਾ ਸੀਗਾ, ਫੋਰੈਂਸਿਕ ਸਾਇੰਸ ਡਿਪਾਰਟਮੈਂਟ ਦੇ ਵਿੱਚ ਇੱਕ ਚੇਅਰਪਰਸਨ ਨੇ ਜਾਣਬੁੱਝ ਕੇ ਅਟੈਂਡੈਂਸ ਸ਼ਾਰਟ ਕਰਤੀ ਕਿਸੇ ਬੱਚੇ ਨੂੰ ਕਿ ਇਹ ਸਟੂਡੈਂਟ ਕਾਉਂਸਲ ਦੇ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਨਾ ਕਰ ਸਕੇ। ਹੁਣ ਇਸ ਤੋਂ ਜ਼ਿਆਦਾ ਘਟੀਆ ਕੰਮ ਕੀ ਹੋ ਸਕਦਾ ਹੈ ਕਿ ਔਰ ਅਸੀਂ ਉਠਾਇਆ ਜੀ ਉਸ ਦਿਨ, ਸਾਡੀ ਬਹਿਸ ਵੀ ਹੋਈ ਉਸ ਦਿਨ ਉੱਥੇ ਜੀ ਫੋਰੈਂਸਿਕ ਸਾਇੰਸ ਦੇ ਵਿੱਚ। ਉਹ ਰਜਿਸਟਰ ਚੱਕ ਕੇ ਅਟੈਂਡੈਂਸ ਵਾਲਾ ਭੱਜ ਗਿਆ ਉਸ ਦਿਨ। ਪਰ ਚਲੋ ਬੈਕਅਪ ਕੈਂਡੀਡੇਟ ਸੀਗਾ, ਅਸੀਂ ਤਾਂ ਕਰਕੇ ਜ਼ਿਆਦਾ ਇਸ ਚੀਜ਼ ਨੂੰ ਲਾਈਮਲਾਈਟ ਨਹੀਂ ਲੈ ਕੇ ਆਏ ਵੀ ਕੋਈ ਗੱਲ ਨਹੀਂ ਹੈਗੀ। ਸਾਡਾ ਅਸਲ ਨੋਮੀਨੇਸ਼ਨ ਦਾ ਪ੍ਰਿੰਸ ਦਾ ਚੱਲ ਰਿਹਾ ਸੀਗਾ। ਔਰ ਅਸੀਂ ਇੱਕੋ ਚੀਜ਼ ਚਾਹੁੰਦੇ ਹਾਂ ਕਿ ਐਕਟਿਵਿਜ਼ਮ ਦੇ ਵਿੱਚ ਭਾਵੇਂ ਕਿਸੇ ਪਾਰਟੀ ਦਾ ਸਟੂਡੈਂਟ ਹੈ, ਉਹ ਅੱਗੇ ਆਉਂਦਾ ਹੈ ਤਾਂ welcome ਹੋਣਾ ਚਾਹੀਦਾ ਉਹਦਾ। ਪਰ ਅਗਰ ਅਥਾਰਟੀ ਵੱਲੋਂ ਕੋਈ ਬੰਦਾ ਭੇਜਿਆ ਜਾਂਦਾ, ਪੇਸ਼ ਕੀਤਾ ਜਾਂਦਾ ਹੈ, ਕੱਲ੍ਹ ਨੂੰ ਸਟੂਡੈਂਟਾਂ ਦੀ ਕਿਤੇ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਉਹ ਜਿਹੜਾ ਲੀਡਰ ਹੈ ਉਹ ਸਟੂਡੈਂਟਾਂ ਦੇ ਹੱਕ 'ਚ ਖੜੇਗਾ ਕਿ ਯੂਨੀਵਰਸਿਟੀ ਅਥਾਰਟੀ ਦੇ? ਇਸੇ ਚੀਜ਼ ਦੇ ਤਾਂ ਰੌਲਾ ਇੱਥੇ ਜੀ ਯੂਨੀਵਰਸਿਟੀ ਦੇ ਵਿੱਚ।
ਅੱਛਾ, ਇੱਕ ਸਾਲ ਦੇ ਲਈ ਹੈ ਨਾ ਸਟੂਡੈਂਟਸ ਨੂੰ ਰਿਪਰੈਜ਼ੈਂਟ ਕਰਨਾ ਹੁੰਦਾ, ਜਿਹੜਾ ਵੀ ਰਿਪਰੈਜ਼ੈਂਟੇਟਿਵ ਚੁਣਿਆ ਜਾਂਦਾ। ਅਕਸਰ ਪਹਿਲਾਂ ਹੁੰਦਾ ਹੁੰਦਾ ਸੀਗਾ, ਹਰ ਇੱਕ ਪਾਰਟੀ ਜਿਹੜੀ ਆ, ਅਸੀਂ ਦੇਖਦੇ ਹੁੰਦੇ ਸੀ ਓਪੋਨੈਂਟ ਜਿਹੜੀ ਪਾਰਟੀ ਹੁੰਦੀ ਆ, ਅਗਰ ਅਸੀਂ ਹਾਰ ਵੀ ਗਏ ਤਾਂ ਬੜੀ ਐਕਟਿਵ ਰਹਿੰਦੀ ਹੁੰਦੀ ਸੀ। ਪਰ ਇਸ ਵਾਰ ਹੁਣ ਜਿਹੜਾ ਜਿਵੇਂ ਜਿਵੇਂ ਸਮਾਂ ਬਦਲ ਰਿਹਾ, ਇਲੈਕਸ਼ਨਸ ਦੇ ਵਿੱਚ ਉਹ ਚੀਜ਼ ਨਹੀਂ ਦੇਖਣ ਨੂੰ ਮਿਲ ਰਹੀ। ਹਾਲਾਂਕਿ ਪਿਛਲੀ ਵਾਰ ਐਨ ਐਸ ਯੂ ਆਈ the candidate winning ਰਿਹਾ, ਪਰ ਓਪੋਨੈਂਟ ਦੇ ਵਿੱਚ ਸੀਗੇ, ਪਰ ਇੰਨੀ ਆਵਾਜ਼ ਬੁਲੰਦ ਨਹੀਂ ਕੀਤੀ ਗਈ ਕਿ ਜੋ ਜੋ ਮੈਨੀਫੈਸਟੋ ਦੇ ਵਿੱਚ ਵਾਅਦੇ ਸੀ ਉਹ ਪੂਰੇ ਹੋਏ। ਮੈਂ ਪੁੱਛ ਰਹੀ ਹਾਂ, ਕਹਿੰਦੇ ਜੀ ਅਸੀਂ ਇੱਕ ਲੜਕੀਆਂ ਦਾ ਬੜਾ ਅਹਿਮ ਮੁੱਦਾ ਸੀਗਾ ਮੈਂਸਟ੍ਰੂਏਸ਼ਨ ਲੀਵ, ਅਸੀਂ ਉਹ ਦਿਲਵਾਤੀ। ਮੈਂ ਕਿਹਾ ਇੱਕ ਸਾਲ ਦੇ ਵਿੱਚ ਇੱਕ ਮੁੱਦਾ ਦਿਲਵਾਇਆ। ਮਤਲਬ ਇਹ ਸਵਾਲ ਮੈਨੂੰ ਲੱਗਦਾ ਕਿ ਓਪੋਨੈਂਟ ਦੇ ਸਟੂਡੈਂਟਸ ਨੂੰ ਚੁੱਕਣੇ ਚਾਹੀਦੇ ਆ।
ਬਿਲ ਬਿਲਕੁਲ ਮੈਡਮ, ਜਦੋਂ ਦੋ ਹਜ਼ਾਰ ਬਾਈ ਦੀ ਸਟੂਡੈਂਟ ਕੌਂਸਲ ਦੇ ਵਿੱਚ ਅਸੀਂ ਆਏ ਸੀ ਤਾਂ ਸਾਡੇ ਮੈਨੀਫੈਸਟੋ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀ ਸਟੂਡੈਂਟ ਹੋਸਟਲ ਲੈ ਕੇ ਆਉਣਾ। ਪੰਜਾਹ ਕਰੋੜ ਰੁਪਇਆ ਪਾਸ ਵੀ ਕਰਵਾਇਆ, ਸੀ ਐਮ ਸਾਹਿਬ ਆ ਕੇ ਇੱਥੇ ਦੇ ਕੇ ਗਏ, ਉਹਦਾ ਫੋਲੋ ਅਪ ਹੀ ਨਹੀਂ ਲਿਆ ਪਿਛਲੀ ਕੌਂਸਲ ਨੇ। ਦੂਸਰਾ ਅਸੀਂ ਵਾਅਦਾ ਕੀਤਾ ਸੀ ਯੂਨੀਵਰਸਿਟੀ ਦੇ ਵਿੱਚ ਜਿੰਨੀਆਂ ਕੰਟੀਨਾਂ ਬੰਦ ਪਈਆਂ ਨੇ ਉਹ ਖੁਲਵਾਵਾਂਗੇ, ਉਹ ਸਾਰੀਆਂ ਕੰਟੀਨਾਂ ਖੁਲਵਾਈਆਂ। ਕੈਫੇਟੇਰੀਆ ਦੇ ਵਿੱਚ ਤੁਸੀਂ ਵੀ ਕਦੇ ਬੈਠ ਕੇ ਕੌਫੀ ਪੀਤੀ ਹੋਣੀ, ਇਹ ਵੀ ਬੰਦ ਪਿਆ ਹੋਇਆ ਸੀਗਾ। ਯੂਨੀਵਰਸਿਟੀ ਦੇ ਵਿੱਚ ਜਿੰਨੀਆਂ ਹੱਟਾਂ ਲੱਗੀਆਂ ਹੋਈਆਂ ਨੇ ਇਸ ਟਾਈਮ ਦੇ ਵਿੱਚ, ਇਹ ਸਾਰੀਆਂ ਟੁੱਟ ਗਈਆਂ ਸੀਗਾ। ਇਹਦਾ ਸਟੂਡੈਂਟ ਸੈਂਟਰ ਦਾ ਰੈਨੋਵੇਸ਼ਨ ਕਰਵਾਇਆ। ਇਸ ਤਰ੍ਹਾਂ ਦੇ ਅਨੇਕਾਂ ਕੰਮ ਸੀ ਜਿਹੜੇ ਸਾਡੇ ਮੈਨੀਫੈਸਟੋ ਦੇ ਵਿੱਚ ਕਹੇ ਗਏ ਸੀਗੇ ਔਰ ਤਕਰੀਬਨ ਨੱਬੇ ਪਰਸੈਂਟ ਉਹਦੇ ਵਿੱਚ ਕੰਮ ਕੰਪਲੀਟ ਕੀਤੇ ਸੀ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਹੁਣ ਵੀ ਅੱਗੇ ਚੱਲੇ ਆ ਕਿ ਇਸ ਵਾਰ ਵੀ ਅਸੀਂ ਆਪਦਾ ਮੈਨੀਫੈਸਟੋ ਡਿਲੀਵਰ ਕਰਾਂਗੇ। ਮਤਲਬ C Y S S ਅਗਰ ਰਾਜਨੀਤੀ ਕਰਦੀ ਤਾਂ ਸਟੂਡੈਂਟ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਦੀ ਏ, ਨਾ ਕਿ ਇੱਥੋਂ ਗਾਇਬ ਹੋ ਕੇ। ਇਸ ਵਾਰ ਵੀ ਸਾਡੀ ਲੜਾਈ ਇਹੀ ਸੀ ਕਿ ਪ੍ਰਿੰਸ ਦੋ ਹਜ਼ਾਰ ਸਤਾਰਾਂ ਤੋਂ ਯੂਨੀਵਰਸਿਟੀ ਦੇ ਵਿੱਚ ਐਕਟਿਵ ਏ, ਸੱਤਰ ਤੋਂ ਅੱਸੀ ਧਰਨੇ ਸਟੂਡੈਂਟਾਂ ਦੇ ਹੱਕਾਂ ਦੇ ਲਾ ਚੁੱਕਿਆ ਆਲਰੇਡੀ। ਬਾਕੀ ਸਾਰੇ ਡੰਮੀ ਕੈਂਡੀਡੇਟ ਸੀਗੇ। ਇੱਕ ਆਪਦੇ ਮੰਮੀ ਡੈਡੀ ਦੀ ਖੜਾਈ ਹੋਈ ਕੈਂਡੀਡੇਟ ਸੀਗੀ। ਉਹ ਜਿਹੜਾ ਅਨੁਰਾਗ ਦਲਾਲ ਸੀਗਾ, ਉਹ ਅੱਠ ਮਹੀਨੇ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਆਇਆ, ਕਦੇ ਖੁਦ ਦੇ ਕੰਮ ਦੇ ਲਈ ਵੀ ਸੀ ਆਫਿਸ ਨਹੀਂ ਗਿਆ। ਉਹਨਾਂ ਸਟੂਡੈਂਟ ਦਾ ਕੰਮ ਉਹਨੇ ਕੀ ਕਰਵਾਉਣਾ? ਔਰ ਜਿਹੜਾ ਇੱਥੇ ਥ੍ਰੀ ਇਅਰ ਲਾਅ ਤੋਂ ਰਾਹੁਲ ਨੈਣ ਨੇ, ਉਹ ਕੈਂਡੀਡੇਟ ਹੀ ਉਹਨਾਂ ਵੱਲੋਂ ਸੀਗਾ ਜਿਹੜੇ ਪਿਛਲੇ ਸਾਲ ਕਰਪਸ਼ਨ ਦੇ ਚਾਰਜ ਲੱਗੇ ਹੋਏ ਨੇ ਐਨ ਐਸ ਯੂ ਤੇ। ਤੋ ਇਸ ਤਰੀਕੇ ਨਾਲ ਮੈਨੂੰ ਤਾਂ ਇਹ ਸੀਗਾ ਕਿ ਇੱਕ ਜੈਨੂਅਨ ਸਟੂਡੈਂਟ ਲੀਡਰ ਚੁਣਿਆ ਜਾਣਾ ਚਾਹੀਦਾ ਔਰ ਉਹਦੇ ਵਿੱਚ ਪ੍ਰਿੰਸ ਸਭ ਤੋਂ ਡਿਜ਼ਰਵਿੰਗ ਕੈਂਡੀਡੇਟ ਸੀਗਾ।
ਮੈਂ ਗੱਲ ਪ੍ਰਿੰਸ ਨਾਲ ਵੀ ਕਰਾਂਗੀ, ਬੜੀ ਸੁਮਿਤ ਨਾਲ।
ਸੁਮਿਤ।
ਸੁਮਿਤ, ਕਿਵੇਂ ਦੇਖਦੇ ਹੋ ਕਿ ਹੋਸਟਲ ਦਾ ਬੜਾ ਵੱਡਾ ਮੁੱਦਾ ਨਵਲ ਨੇ ਗਿਣਵਾਇਆ, ਦੋ ਸਾਲ ਬੀਤ ਗਏ, ਜ਼ਰੂਰੀ ਹੈ ਕਿ ਜਦੋਂ ਤੱਕ ਅਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਹੈਗੇ ਹਾਂ ਅਸੀਂ ਉਦੋਂ ਹੀ ਉਸ, ਜੇਕਰ ਤੁਸੀਂ ਲੈ ਕੇ ਆਏ ਸੀ ਹੋਸਟਲ, ਜੇਕਰ ਉਹਦੇ ਫੰਡ ਮਿਲੇ ਆ ਤਾਂ ਤੁਹਾਨੂੰ ਫੋਲੋ ਅਪ ਅਗਰ ਨਹੀਂ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਨਹੀਂ ਕਰ ਰਿਹਾ ਤਾਂ ਤੁਸੀਂ ਵੀ ਤਾਂ ਫੋਲੋ ਅਪ C Y S S ਖੁਦ ਤਾਂ ਕਰ ਸਕਦੇ।
ਤੁਸੀਂ ਇਹਦੇ ਨਾ ਬੈਕਗ੍ਰਾਉਂਡ 'ਤੇ ਜਾਓ ਜੀ। ਪਹਿਲਾਂ ਤਾਂ ਅਸੀਂ ਨਈ ਥਾਂ ਮੰਗਦੇ ਰਹੇ ਯੂਨੀਵਰਸਿਟੀ ਤੋਂ ਕਿ ਅਸੀਂ ਦੋ ਹੋਸਟਲ ਬਣਾਉਣੇ ਆ। ਇਹਨਾਂ ਨੇ ਪਹਿਲਾਂ ਸਾਨੂੰ ਗੁੰਮਰਾਹ ਕਰਦੇ ਰਹੇ ਤਿੰਨ ਚਾਰ ਮਹੀਨੇ ਸਾਰੀ ਅਥਾਰਟੀ ਕਿ ਨਹੀਂ ਜੀ, ਇਹ ਉੱਧਰ ਦੇਵਾਂਗੇ, ਇੱਧਰ ਦੇਵਾਂਗੇ। ਫਿਰ ਸਾਨੂੰ ਲੱਗੇ ਕਿ ਸਾਡਾ ਟਾਈਮ ਘੱਟ ਰਹਿ ਗਿਆ, ਸਟੂਡੈਂਟ ਹੁਣ ਸਾਨੂੰ ਪੁੱਛਣਗੇ, ਤਾਂ ਫਿਰ ਸਾਨੂੰ ਉਹ ਲਾਸਟ 'ਚ ਆਪਸ਼ਨ ਦਿੰਦੇ ਕਿ ਅਸੀਂ ਜਿਹੜਾ ਗਿਆਰਾਂ ਨੰਬਰ ਹੋਸਟਲ ਹੈ ਉਹਨੂੰ ਕੰਟੀਨਿਊ ਕਰ ਲਓ, ਉਹ ਫਸਟ ਫਲੋਰ ਤੱਕ ਬਣਿਆ। ਫਿਰ ਅਸੀਂ ਉਸ 'ਚ ਵੀ ਆਪਣੀ ਸਰਕਾਰ ਨਾਲ ਗੱਲ ਕੀਤੀ ਕਿ ਚਲੋ ਇੱਥੇ ਹੀ ਬਣਾ ਲਈਏ। ਉਹਨਾਂ ਨੇ, ਮਾਨ ਸਾਹਿਬ ਨੇ ਬੜਾ ਪੋਜ਼ੀਟਿਵਲੀ ਉਹਨੂੰ ਲਿਆ, ਉੱਥੇ ਸ਼ੁਰੂ ਕਰਾਤਾ। ਪਹਿਲੀ ਕਿਸ਼ਤ ਜਿਹੜੀ ਸੀ ਉਹ ਵੀ ਡਾਲਤੀ। ਉਹਦੇ ਬਾਅਦ ਜਿਹੜੇ ਪਬਲਿਕ ਪਰਸ ਤੋਂ ਪੈਸਾ ਆਉਂਦਾ ਹੁੰਦਾ, ਉਹ ਐ ਨਹੀਂ ਆਉਂਦਾ ਹੁੰਦਾ, ਸਾਡੇ ਕਹਿਣ ਤੋਂ ਵੀ ਨਹੀਂ ਆ ਸਕਦਾ। ਉਹਦੇ ਵਾਸਤੇ ਇਹਨਾਂ ਨੇ ਮੈਪ ਬਣਾ ਕੇ ਦੇਣਾ ਸੀ, ਉਹ ਯੂਨੀਵਰਸਿਟੀ ਅਥਾਰਟੀ ਨੇ ਸਬਮਿਟ ਨਹੀਂ ਕੀਤਾ।
ਤੁਸੀਂ ਯੂਨੀਵਰਸਿਟੀ ਅਥਾਰਟੀ ਦੇ ਉੱਤੇ ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉਦੋਂ?
ਦੇਖੋ, ਅਸੀਂ ਮਿਲਦੇ ਹੁੰਦੇ ਸੀ, ਪਰ ਸਾਨੂੰ ਜਿਵੇਂ ਐਨ ਐਸ ਯੂ ਆਈ ਦੇ ਪ੍ਰਧਾਨ ਸੀ, ਉਹ ਕਹਿ ਰਹੇ, ਉਹ ਉਹ ਵੀ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ। ਉਹ ਕਹਿ ਰਹੇ ਸੀ ਕਦੇ ਇਹਨਾਂ ਨੂੰ ਕ੍ਰੈਡਿਟ ਨਾ ਮਿਲ ਜੇ ਅਗਲੇ ਇਲੈਕਸ਼ਨ 'ਚ, ਤੇ ਉਹ ਵੀ ਇਸ ਇਸ ਇਸ਼ੂ ਨੂੰ ਠੰਡੇ ਬਸਤੇ 'ਚ ਪਾਤਾ ਉਹਨਾਂ ਨੇ।
ਮਤਲਬ ਸਿਰਫ ਇੱਕ ਕ੍ਰੈਡਿਟ ਵਾਰ ਦੇ ਕਰਕੇ ਇੱਕ ਐਡਾ ਵੱਡਾ ਮੁੱਦਾ ਉਹ ਵਿੱਚ ਦੇ ਵਿੱਚ ਲਟਕਿਆ ਹੋਇਆ।
ਦੇਖੋ ਜੀ, ਇਹ ਇਹੀ ਲੱਗ ਰਿਹਾ ਹੈ, ਜਦੋਂ ਉਹਨਾਂ ਦੀ ਹਰਕਤਾਂ ਤੋਂ ਇਹੀ ਲੱਗਿਆ। ਲੇਕਿਨ ਕੋਈ ਚਰ ਕੋਈ ਨਹੀਂ ਹੈ। ਅੱਜ ਭਗਵਾਨ ਦੀ ਮਿਹਰ ਨਾਲ ਸ਼ਾਮ ਨੂੰ ਸੀ ਵੈਸੇ ਜਿੱਤੂਗੀ। ਅਸੀਂ ਕੱਲ੍ਹ ਤੋਂ ਹੀ ਇਸ ਮੁੱਦੇ ਤੇ ਫੇਰ ਲੱਗਾਂਗੇ। ਅਗਲੇ ਇਲੈਕਸ਼ਨ 'ਚ ਉੱਥੇ ਕੰਮ ਚੱਲਦਾ, ਇਸ ਇਲੈਕਸ਼ਨ 'ਚ ਦੋ ਇੱਕ ਮਹੀਨੇ 'ਚ ਤੋਂ ਕੰਮ ਚੱਲਦਾ ਦਿਖਾ ਦਾਂਗੇ, ਮੈਪ ਵੀ ਅਪਰੂਵ ਕਰਾਵਾਂਗੇ ਤੇ ਜਿਹੜੇ ਜਿਹੜੇ ਪ੍ਰੋਮਿਸਿਸ ਅਸੀਂ ਕੀਤੇ, ਜਿਵੇਂ ਮੈਸ 'ਚ ਏਸੀ ਦੀ ਜ਼ਰੂਰਤ ਹੈ, ਬੜੀ ਗਰਮੀ ਹੁੰਦੀ ਹੈ ਅੱਜ ਕੱਲ੍ਹ, ਤੇ ਉਹਦੇ 'ਚ ਵੀ ਇਸ਼ੂ ਨੂੰ ਵੀ ਰਿਜ਼ੋਲਵ ਕਰਾਂਗੇ ਤੇ ਬਾਕੀ ਜਿਹੜੇ ਵੀ ਇਸ਼ੂ ਆਉਣਗੇ ਛੋਟੇ ਬੜੇ, ਉਹਨਾਂ ਨੂੰ ਸਾਰਿਆਂ ਨੂੰ ਐਡਰੈਸ ਕਰਾਂਗੇ। ਲੇਕਿਨ ਇੱਕ ਤਾਂ ਅਸੀਂ ਮਾਨ ਸਾਹਿਬ ਦੀ ਨੂੰ, ਅਰਵਿੰਦ ਜੀ ਨੂੰ ਮਤਲਬ ਵਧਾਈ ਦਿੰਦੇ ਹਾਂ। ਨਹੀਂ, ਸਟੂਡੈਂਟ ਲੀਡਰ ਜਿੰਨੇ ਇੱਥੇ ਹੁੰਦੇ ਸੀ, ਉਹਨਾਂ ਦੀ ਕਦੇ ਹਿੰਮਤ ਨਹੀਂ ਹੋਈ ਕੈਪਟਨ ਸਾਹਿਬ ਨੂੰ ਮਿਲੇ, ਬਾਦਲ ਸਾਹਿਬ ਨੂੰ ਮਿਲ ਜੇ, ਹੋਸਟਲ ਦੀ ਗੱਲ ਕਰ ਲੈਣ। ਸਾਨੂੰ ਉਹਨਾਂ ਨੇ ਜਦੋਂ ਵੀ ਅਸੀਂ ਯੂਨੀਵਰਸਿਟੀ ਦੇ ਇਸ਼ੂ ਨੂੰ ਲੈ ਕੇ ਗਏ, ਉਹਨਾਂ ਨੇ ਬੜਾ ਪਹਿਲੀ ਵਾਰ ਇਹੋ ਜਿਹਾ ਹੋਇਆ ਕਿ ਕਿਸੇ ਪੋਲੀਟੀਕਲ ਪਾਰਟੀ ਦੀ ਸਟੂਡੈਂਟ ਵਿੰਗ ਨੇ ਇੱਥੇ ਪੈਸੇ ਲੈਣ ਦੀ ਗੱਲ ਕੀਤੀ। ਅਸੀਂ ਗੱਲ ਵੀ ਕੀਤੀ ਹੈ ਤੇ ਪੈਸੇ ਵੀ ਲਿਆਏ ਹਾਂ, ਨਹੀਂ ਤਾਂ ਕਦੇ ਨਹੀਂ ਹੋਇਆ। ਤੁਸੀਂ ਵੀ ਬੜੇ ਦਿਨਾਂ ਤੋਂ ਕਵਰ ਕਰਦੇ ਰਹੇ ਹੋ, ਇੱਥੇ ਤਾਂ ਫੰਡ ਨਹੀਂ ਦਿੰਦੇ ਸੀ ਬਣਦਾ ਫੰਡ। ਪੰਜਾਬ ਸਰਕਾਰ ਦਾ ਜੇ ਬਿਆਲੀ ਕਰੋੜ ਫੰਡ ਸੀ ਜਿਹੜਾ ਕੈਪਟਨ ਸਾਹਿਬ ਦੇ ਸਰਕਾਰ 'ਚ ਪਹਿਲੇ ਬਾਦਲ ਸਾਹਿਬ ਦੀ ਸੀ, ਉਹਨੂੰ ਵੀ ਅਸੀਂ ਰਿਲੀਜ਼ ਕਰਾਇਆ ਸੀ ਬਿਆਲੀ ਕਰੋੜ ਰੁਪਏ। ਅਸਲੀ ਪਿਛਲੀ ਜਿਹੜੇ ਇੱਕ ਇੱਕ ਛੇ ਮਹੀਨੇ ਦੀ ਸਾਡੀ ਕਾਉਂਸਲ ਸੀ, ਉਦੋਂ ਕੋਵਿਡ ਦੇ ਬਾਅਦ ਇਲੈਕਸ਼ਨ ਹੋਈ ਸੀ, ਅਕਤੂਬਰ 'ਚ ਇਲੈਕਸ਼ਨ ਹੋਈ ਸੀ।
ਹੁਣ ਅੱਗੇ ਫੋਲੋ ਅਪ ਲਓਗੇ ਇਸ ਮੁੱਦੇ ਤੇ?
ਪੂਰਾ ਫੋਲੋ ਅਪ ਲੈਂਗੇ ਤੇ ਹੋਸਟਲ ਨੂੰ ਪੋਜ਼ੀਟਿਵਲੀ ਨੂੰ ਕੰਪਲੀਟ ਕਰਾਂਗੇ ਛੇਤੀ ਛੇਤੀ।
ਪੱਕੀ ਗੱਲ ਆ?
ਬਿਲਕੁਲ ਹੰਡਰਡ ਪਰਸੈਂਟ ਜੀ, ਕੇਜਰੀਵਾਲ ਦੀ ਗਾਰੰਟੀ ਹੈ,
ਨਹੀਂ, ਮੈਨੂੰ ਇੱਥੇ ਕੇਜਰੀਵਾਲ ਦੀ ਗਰੰਟੀ ਨਹੀਂ ਚਾਹੀਦੀ, ਇੱਥੇ ਮੈਨੂੰ ਸਟੂਡੈਂਟਸ ਦੀ ਗਰੰਟੀ।
ਸੀ ਵਾਈ ਐਸ ਐਸ ਦੀ ਗਾਰੰਟੀ ਹੈ, ਸੀ ਵਾਈ ਐਸ ਐਸ ਦੀ ਗਾਰੰਟੀ ਹੈ। ਤੇ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ। ਅਸੀਂ ਦੂਜੇ ਸਟੂ ਪਾਰਟੀ ਦੇ ਸਟੂਡੈਂਟ ਲੀਡਰ ਵਰਗੇ ਨਹੀਂ ਹੈ ਕਿ ਸਾਨੂੰ ਟਿਕਟ ਦੇ ਦਿਓ ਜੀ, ਯੂਨੀਵਰਸਿਟੀ ਦੇ ਮੁੱਦੇ ਨੂੰ ਛੱਡ ਦਿਓ, ਸਾਨੂੰ ਪਰਸਨਲ ਕਿਤੇ ਕੰਮ ਕਰਾ ਦਿਓ, ਯੂਨੀਵਰਸਿਟੀ ਦੇ ਮੁੱਦੇ ਨੂੰ ਛੱਡ ਦਿਓ। ਅਸੀਂ ਸਟੂਡੈਂਟਾਂ ਦੀ ਲੜਾਈ ਵਾਸਤੇ ਲੜਦੇ ਰਵਾਂਗੇ।
ਇਸ ਕੈਂਪਸ ਨੂੰ ਕਿਵੇਂ ਬੈਟਰ ਕਰ ਸਕਦੇ ਹਾਂ, ਇਹਦੀ ਲੜਾਈ ਅਸੀਂ ਲੜਾਂਗੇ, ਚਾਹੇ ਆਪਣੀ ਸਰਕਾਰ ਨਾਲ ਲੜਨਾ ਪਵੇ, ਚਾਹੇ ਯੂਨੀਵਰਸਿਟੀ ਅਥਾਰਟੀ ਨਾਲ ਲੜਨਾ ਪਵੇ।
ਜੀ, ਤਾਂ ਬਿਲਕੁਲ C Y S S ਤੋਂ ਸੁਮਿਤ ਤੇ ਨਵਲ ਸਾਡੇ ਨਾਲ ਸੀ, ਜਿਨ੍ਹਾਂ ਨੇ ਕਿਹਾ ਕਿ ਹੋਸਟਲ ਦਾ ਬੜਾ ਅਹਿਮ ਮੁੱਦਾ ਸੀ, ਕਿਉਂਕਿ ਸਟੂਡੈਂਟਸ ਜਿਹੜੇ ਆਂਦੇ ਆ ਹੋਸਟਲਾਂ ਦੇ ਵਿੱਚ ਰਹਿਣਾ ਹੁੰਦਾ, ਹੋਸਟਲਾਂ ਦੇ ਵਿੱਚ ਜਗ੍ਹਾ ਨਹੀਂ ਹੈ। ਨਵੇਂ ਹੋਸਟਲ ਦਾ ਮੁੱਦਾ ਸੀਗਾ ਜਿਹੜਾ ਪਹਿਲੇ ਸਾਲ C Y S S ਲੈ ਕੇ ਵੀ ਆਈ, ਫੰਡ ਵੀ ਕਹਿੰਦਾ ਰਿਲੀਜ਼ ਹੋਇਆ, ਪਰ ਉਸ ਤੋਂ ਬਾਅਦ ਉਸ ਪੂਰੇ ਮੁੱਦੇ ਨੂੰ ਲੈ ਕੇ ਕੋਈ ਪੈਰਵਾਈ ਨਹੀਂ ਹੋਈ, ਕਿਉਂਕਿ ਸਟੂਡੈਂਟਸ ਜਦੋਂ ਆਪਣੇ ਘਰ ਛੱਡ ਕੇ ਆਉਂਦੇ ਆ ਤਾਂ ਉਹਨਾਂ ਨੂੰ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਪੀਜੀਜ਼ ਵਗੈਰਾ ਵਿੱਚ ਰਹਿਣਾ ਬਹੁਤ ਡਿਫੀਕਲਟ ਹੁੰਦਾ, ਤਾਂ ਅਕਸਰ ਸਟੂਡੈਂਟ ਪ੍ਰੈਫਰ ਕਰਦਾ ਹੋਸਟਲ ਦੇ ਵਿੱਚ ਰਹਿਣਾ, ਪਰ ਹੋਸਟਲ ਦੇ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਅਹਿਮ ਮੁੱਦਾ ਵੀ ਹੈ ਇਹ ਯੂਨੀਵਰਸਿਟੀ ਦਾ। ਖੈਰ, ਦੇਖਣਾ ਹੋਏਗਾ ਕਿ ਇਸ ਵਾਰ ਕਿਹੜੀ ਪਾਰਟੀ ਵਿਜਈ ਹੁੰਦੀ ਹੈ ਤੇ ਕੀ ਇਸ ਵਾਕਈ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ, ਇਸ ਦੀ ਅੱਗੇ ਪੈਰਵਾਈ ਹੁੰਦੀ ਹੈ ਜਾਂ ਨਹੀਂ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।